ਚੱਲਿਆ ਨੌਕਰੀ ਪਿੱਛੇ ਵਸੂਗਾ ਕਿਹੜਾ।
ਜ਼ਮਾਨਾ ਹੋਰ ਸੀ ਤੇਰਾ, ਨਵਾਂ ਯੁੱਗ ਦੌੜਿਆ ਆਵੇ, ਤੂੰ ਐਵੇਂ ਨਾ ਲਵੀਂ ਟੈਨਸ਼ਨ।
ਕਿ ਹੇ ਅਕਾਲ ਪੁਰਖ, ਕੋਈ ਐਸਾ ਪੀਰ ਪੈਗੰਬਰ ਭੇਜੋ ਜਿਹੜਾ ਇਹਨਾਂ ਸਾਰੀਆਂ ਚੀਜ਼ਾਂ ਤੇ ਰੋਕ ਲਾ ਸਕੇ।
ਨਾ ਸੁਰਮੇ ਦੀ ਧਾਰ, ਨਾ ਕਜਲੇ ਦੀ ਲੋੜ, ਉਹ ਅੱਖਾਂ ਵਿੱਚ ਸੁਪਨੇ ਸਜਾਉਂਦੇ ਨੇ ਲੋਕ।
ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਤੁਸੀਂ ਦੇਖ ਰਹੇ ਹੋ ਸ਼ਿਵਾਲਿਕ ਟੀਵੀ ਤੇ ਮੈਂ ਹਾਂ ਤੁਹਾਡਾ ਆਪਣਾ ਪਰਮਜੀਤ ਸਿੰਘ ਭੰਗੂ। ਅਸੀਂ ਮੌਜੂਦ ਹਾਂ ਅੱਜ ਟੈਂਪਲ ਕਮਿਊਨਿਟੀ ਹਾਲ ਕੈਲਗਰੀ ਵਿਖੇ, ਜਿੱਥੇ ਸਾਊਥ ਏਸ਼ੀਅਨ ਕੈਨੇਡੀਅਨ ਐਸੋਸੀਏਸ਼ਨ ਵੱਲੋਂ ਦੀਵਾਲੀ ਨਾਲ ਸੰਬੰਧਿਤ ਇੱਕ ਵੱਡਾ ਪ੍ਰੋਗਰਾਮ ਕਰਵਾਇਆ ਗਿਆ। ਇਸ ਅੱਜ ਦੇ ਪ੍ਰੋਗਰਾਮ ਵਿੱਚ ਜਿੱਥੇ ਵਿਦਵਾਨਾਂ ਵੱਲੋਂ ਆਪਣੇ ਵਿਚਾਰ ਪੇਸ਼ ਕੀਤੇ ਗਏ, ਉੱਥੇ ਸਾਹਿਤਕਾਰਾਂ ਵੱਲੋਂ ਵੀ ਆਪੋ ਆਪਣੀਆਂ ਰਚਨਾਵਾਂ ਪੇਸ਼ ਕੀਤੀਆਂ ਗਈਆਂ। ਦੱਸਣਯੋਗ ਹੈ ਕਿ ਅੱਜ ਦੇ ਪ੍ਰੋਗਰਾਮ ਦੇ ਵਿੱਚ ਕੈਲਗਰੀ 'ਚ ਕੰਮ ਕਰ ਰਹੀਆਂ ਸੀਨੀਅਰ ਸਿਟੀਜ਼ਨ ਦੀਆਂ ਸਭਾਵਾਂ ਤੇ ਸਾਹਿਤਕ ਸਭਾਵਾਂ ਨੇ ਭਾਰੀ ਗਿਣਤੀ ਦੇ ਵਿੱਚ ਸ਼ਿਰਕਤ ਕੀਤੀ। ਅਸੀਂ ਤੁਹਾਨੂੰ ਵਿਖਾਉਂਦੇ ਹਾਂ ਇਸ ਸਾਰੇ ਪ੍ਰੋਗਰਾਮ ਦੀਆਂ ਪ੍ਰਮੁੱਖ ਝਲਕੀਆਂ ਤੇ ਪ੍ਰਬੰਧਕਾਂ ਨਾਲ ਵੀ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹੋ Shivalik TV Channel ਦੇ ਨਾਲ।
ਗੁਰੂ ਹਰਗੋਬਿੰਦ ਸਾਹਿਬ ਜੀ ਗਵਾਲੀਅਰ ਦੇ ਕਿਲ੍ਹੇ ਤੋਂ ਕੱਤਕ ਦੇ ਮਹੀਨੇ ਦੇ ਵਿੱਚ ਉਹ ਰਿਹਾਇਆ, ਉਹਨਾਂ ਨੂੰ ਰਿਹਾਈ ਮਿਲੀ ਸੀ। ਉਸ ਦਿਨ ਪਹਿਲੇ ਦਿਨ ਉਹ ਇੱਕ ਦਰੋਗਾ ਹੁੰਦਾ ਸੀ ਕਿਲ੍ਹੇ ਦਾ, ਹਰੀ ਰਾਮ, ਉਹਦਾ ਪ੍ਰਸ਼ਾਦਾ ਪਾਣੀ ਵੀ ਉਹ ਤਿਆਰ ਕਰਦਾ ਸੀ। ਉਹਨਾਂ ਦੇ ਹੱਥ ਦਾ ਖਾਂਦੇ ਸੀ। ਉਹਨਾਂ ਦੇ ਘਰ ਪਹਿਲੇ ਦਿਨ ਗਏ ਸੀ ਜਦੋਂ ਉੱਥੋਂ ਰਿਹਾ ਹੋ ਕੇ ਗਏ। ਜਿਹੜਾ ਬੱਤੀਆਂ ਬਵੰਜਾ ਕਲੀਆਂ ਵਾਲਾ ਚੋਰ ਵਾਲਾ ਸੀ, ਉਹ ਵੀ ਹਰੀ ਰਾਮ ਨੇ ਬਣਾ ਕੇ ਭੇਟ ਕੀਤਾ ਸੀ ਉਹਨਾਂ ਨੂੰ, ਜਿਹਨਾਂ ਨੂੰ ਫੜ ਕੇ ਬਾਈ ਜਿਹੜੇ ਆਪਣੇ ਬਵੰਜਾ ਰਾਜੇ ਸੀ ਕਿਲ੍ਹੇ ਤੋਂ ਰਿਹਾ ਹੋਏ ਸੀ। ਉਸ ਦਿਨ ਹਰੀ ਰਾਮ ਨੇ ਖੁਸ਼ੀ ਦੇ ਵਿੱਚ ਜਾਣੀ ਆਪਦੇ ਘਰ ਦੇ ਅੰਦਰ ਦੀਪਮਾਲਾ ਕੀਤੀ।
ਹੁਣ ਸਾਡੇ ਸੁਸਾਇਟੀ ਦੇ ਕਰਤਾ ਧਰਤਾ ਮਾਸਟਰ ਗੁਰਮੇਲ ਸਿੰਘ ਜੀ ਸਟੇਜ ਦਾ ਕੰਮ ਚਲਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭ੍ਰਿਸ਼ਟਾਚਾਰ ਤੇ ਅਤਿਆਚਾਰ ਜ਼ੋਰਾਂ ਪਰ ਸੀ। ਦੁਖੀ ਹੋਈ ਜਨਤਾ ਨੇ ਅਕਾਲ ਪੁਰਖ ਅੱਗੇ ਬੇਨਤੀ ਕੀਤੀ ਕਿ ਹੇ ਅਕਾਲ ਪੁਰਖ, ਕੋਈ ਐਸਾ ਪੀਰ ਪੈਗੰਬਰ ਭੇਜੋ ਜਿਹੜਾ ਇਹਨਾਂ ਸਾਰੀਆਂ ਚੀਜ਼ਾਂ ਤੇ ਰੋਕ ਲਾ ਸਕੇ।
ਤੇ ਨਾਲ ਹੀ ਬੇਬੇ ਨਾਨਕੀ ਜੀ ਇੱਕ ਦਿਨ ਆਪਣੀ ਸਹੇਲੀ ਦੇ ਵੀਰ ਨੂੰ ਆਪਣੀ ਗੋਦੀ ਵਿੱਚ ਖਿਲਾ ਰਹੀ ਸੀ ਤੇ ਉਸ ਦੀ ਸਹੇਲੀ ਨੇ ਆ ਕੇ ਗੋਦੀ ਵਿੱਚੋਂ ਆਪਣਾ ਵੀਰ ਚੁੱਕ ਲਿਆ। ਬੇਬੇ ਨਾਨਕੀ ਨੂੰ ਹਿਰਖ ਆਇਆ ਤੇ ਉਹਨਾਂ ਨੇ ਕਿਹਾ ਕਿ ਅੱਜ ਮੇਰਾ ਵੀਰ ਵੀ ਹੁੰਦਾ ਤਾਂ ਇਹ ਮੇਰੀ ਗੋਦੀ ਚੋਂ ਵੀਰ ਨਾ ਚੁੱਕਦੀ। ਉਹਨਾਂ ਨੇ ਵੀ ਅਕਾਲ ਪੁਰਖ ਅੱਗੇ ਬੇਨਤੀ ਕੀਤੀ, ਜੋਦੜੀ ਕੀਤੀ ਕਿ ਹੇ ਅਕਾਲ ਪੁਰਖ, ਮੈਨੂੰ ਵੀ ਇੱਕ ਐਸਾ ਵੀਰ ਦਿਓ ਜਿਹੜਾ ਕਿ ਸਭ ਦਾ ਸਾਂਝਾ ਹੋਵੇ ਤੇ ਜਿਹਨੂੰ ਹਰ ਕੋਈ ਆਪਣਾ ਵੀਰ ਤੇ ਪੀਰ ਕਹਿ ਸਕੇ। ਦੋਨਾਂ ਪਾਸਿਆਂ ਦੀਆਂ ਅਰਦਾਸਾਂ ਕਬੂਲ ਹੋਈਆਂ ਤੇ ਗੁਰੂ ਨਾਨਕ ਦੇਵ ਜੀ ਨੇ ਚੌਦਾਂ ਸੌ ਉਣਹੱਤਰ ਦੇ ਵਿੱਚ ਮਾਤਾ ਤ੍ਰਿਪਤਾ ਤੇ ਪਿਤਾ ਕਾਲੂ ਜੀ ਦੇ ਘਰ ਅਵਤਾਰ ਧਾਰਿਆ।
ਤੇਰਾ ਨਵਾਂ ਯੁੱਗ ਦੌੜਿਆ ਆਵੇ, ਜ਼ਮਾਨਾ ਹੋਰ ਸੀ ਤੇਰਾ ਨਵਾਂ ਯੁੱਗ ਦੌੜਿਆ ਆਵੇ, ਤੂੰ ਐਵੇਂ ਨਾ ਲਵੀਂ ਟੈਨਸ਼ਨ। ਜ਼ਮਾਨਾ ਹੋਰ ਸੀ ਤੇਰਾ ਨਵਾਂ ਯੁੱਗ ਦੌੜਿਆ ਆਵੇ, ਤੂੰ ਐਵੇਂ ਨਾ ਲਵੀਂ ਟੈਨਸ਼ਨ। ਸਹੂਲਤ ਮਾਣ ਤੂੰ ਇਸ ਦੀ, ਇਸ ਯੁੱਗ ਨੇ ਸਾਨੂੰ ਬਹੁਤ ਸਹੂਲਤਾਂ ਦਿੱਤੀਆਂ। ਸਹੂਲਤ ਮਾਣ ਤੂੰ ਇਸ ਦੀ, ਜੋ ਕਹਿੰਦਾ ਇਹ ਕਹੀ ਜਾਵੇ, ਤੂੰ ਐਵੇਂ ਨਾ ਲਵੀਂ ਟੈਨਸ਼ਨ। ਸਹੂਲਤ ਮਾਣ ਤੂੰ ਇਸ ਦੀ, ਜੋ ਕਹਿੰਦਾ ਇਹ ਕਹੀ ਜਾਵੇ, ਤੂੰ ਐਵੇਂ ਨਾ ਲਵੀਂ ਟੈਨਸ਼ਨ। ਨਸੀਤਾਂ ਨਾਂ ਦੇ ਬੱਚਿਆਂ ਨੂੰ, ਨਸੀਤਾਂ ਨਾਂ ਦੇ ਬੱਚਿਆਂ ਨੂੰ ਇਹਨਾਂ ਨੇ ਦੂਰ ਹੋ ਜਾਣਾ। ਨਸੀਤਾਂ ਨਾਂ ਦੇ ਬੱਚਿਆਂ ਨੂੰ ਇਹਨਾਂ ਨੇ ਦੂਰ ਹੋ ਜਾਣਾ, ਇਹਨਾਂ ਭਾਸ਼ਣ ਨਹੀਂ ਸੁਣਨੇ। ਨਸੀਤਾਂ ਨਾਂ ਦੇ ਬੱਚਿਆਂ ਨੂੰ ਇਹਨਾਂ ਨੇ ਦੂਰ ਹੋ ਜਾਣਾ, ਇਹਨਾਂ ਭਾਸ਼ਣ ਨਹੀਂ ਸੁਣੇ ਸੁਣਨੇ। ਇਹ ਗਲਤੀ ਤੋਂ ਹੀ ਸਿੱਖਣਗੇ, ਇਹ ਗਲਤੀ ਤੋਂ ਹੀ ਸਿੱਖਣਗੇ, ਸਮਾਂ ਹਰ ਗੱਲ ਸਮਝਾਵੇ, ਤੂੰ ਐਵੇਂ ਨਾ ਲਵੀਂ ਟੈਨਸ਼ਨ। ਇਹਨਾਂ ਦੇ ਖੰਭ ਨੇ ਨਿਕਲੇ, ਇਹਨਾਂ ਦੇ ਖੰਭ ਨੇ ਨਿਕਲੇ, ਇਹਨਾਂ ਨੇ ਉੱਡ ਹੀ ਜਾਣਾ। ਇਹਨਾਂ ਦੇ ਖੰਭ ਨੇ ਨਿਕਲੇ, ਇਹਨਾਂ ਨੇ ਉੱਡ ਹੀ ਜਾਣਾ, ਤੇਰੇ ਰੋਕੇ ਨਹੀਂ ਰੁਕਣਾ। ਇਹਨਾਂ ਦੇ ਖੰਭ ਨੇ ਨਿਕਲੇ, ਇਹਨਾਂ ਨੇ ਉੱਡ ਹੀ ਜਾਣਾ, ਤੇਰੇ ਰੋਕੇ ਨਹੀਂ ਰੁਕਣਾ। ਜਦੋਂ ਇਹ ਬਣਨਗੇ ਮਾਪੇ ਤਾਂ ਨਾਨੀ ਯਾਦ ਆ ਜਾਵੇ, ਤੂੰ ਐਵੇਂ ਨਾ ਲਵੀਂ ਟੈਨਸ਼ਨ।
ਉਹ ਕਿ ਹਾਂਜੀ ਕਿ ਅਸੀਂ ਆਪਣੇ ਅਹ, ਬਜ਼ੁਰਗਾਂ ਨੂੰ ਨਰਸਿੰਗ ਹੋਮ ਦੇ ਵਿੱਚ ਪਾਉਣਾ ਹੈ, ਪਰ ਆਈ ਨੋ ਕੋਈ ਜਾਣ ਨੂੰ ਨਹੀਂ ਚਾਹੁੰਦਾ ਹੈਗਾ ਕਿ ਅਸੀਂ ਨਰਸਿੰਗ ਹੋਮ ਦੇ ਵਿੱਚ ਜਾਈਏ, ਹੈ ਨਾ? ਮੈਨੂੰ ਵੀ ਡਰ ਕਿ ਹਾਂ ਵੀ ਮੈਂ you know ਵਾਟ, ਮੈਂ ਵੀ ਬੁ- ਬੁੜੀ ਹੋ ਕੇ ਜਦੋਂ ਮੈਂ ਵੀ ਨਰਸਿੰਗ ਹੋਮ ਦੇ ਵਿੱਚ ਜਾਊਂਗੀ। ਪਰ ਮੇਨ ਰੀਜ਼ਨ ਇਹ ਹੈਗਾ ਕਿ safety, right? Number one safety, just in case ਕਿ ਆਪਾਂ ਨੂੰ ਚਲੋ ਸਟ੍ਰੋਕ ਹੋ ਗਿਆ, ਹੈ ਨਾ? ਜਦੋਂ ਆਪਾਂ ਨੂੰ ਹਾਰਟ ਅਟੈਕ ਹੋ ਜਾਂਦਾ, yes, we can you know what, like ਬੱਚੇ ਜਿਹੜੇ ਆਪਣੀ ਟੇਕ ਕੇਅਰ ਕਰ ਸਕਦੇ ਆ। ਜਦੋਂ ਕਿ ਤੁਹਾਨੂੰ ਮੇਜਰ ਸਟ੍ਰੋਕ ਹੋ ਸਕ- ਹੋ ਜਾਂਦਾ, ਉਹ it's not easy.
ਉਹਦੇ ਵਿੱਚ ਚਲੋ ਕਿਸੇ ਦੀ ਲੱਤ ਖੜ ਗਈ, ਕਿਸੇ ਦੀ ਬਾਂਹ ਖੜ ਗਈ, ਰਾਈਟ? ਆਪਾਂ ਨੂੰ ਆਪਾਂ ਨੂੰ ਪਤਾ ਹੈਗਾ ਕਿ ਆਪਣੀ ਜਿਹੜੀ ਕਮਿਊਨਿਟੀ ਹੈਗੀ ਹੈ, ਬਹੁਤ ਬਿਜ਼ੀ ਹੈ। ਆਪਣੇ ਜਿਹੜੇ ਇੱਥੋਂ ਦੇ ਬੱਚੇ ਆ, ਉਹ ਬਹੁਤ ਬਿਜ਼ੀ ਹੈ, ਉਹਨਾਂ ਉਹ ਵੀ ਕੰਮ ਕਰਦੇ ਹੈ ਨਾ, ਉਹਨਾਂ ਨੇ ਵੀ ਆਪਣੀਆਂ ਫੈਮਲੀਆਂ ਚਲਾਉਣੀਆਂ। ਸੋ ਆਪਾਂ ਨੂੰ ਇਹ ਸ਼ੇਮ ਫੀਲ ਹੁੰਦੀ ਹੈ ਕਿ ਓ you know ਵਾਟ, ਅਸੀਂ ਤਾਂ ਆਪਣੇ ਅਸੀਂ ਤਾਂ ਆਪਣੇ ਮਾਪਿਆਂ ਨੂੰ ਨਰਸਿੰਗ ਹੋਮ ਦੇ ਵਿੱਚ ਛੱਡਣਾ, ਪਰ ਉਹ ਕਿਸੇ ਦੀ ਉਹਨਾਂ ਦੀ ਵੀ ਨਹੀਂ ਮਜਬੂਰੀ, ਰਾਈਟ? ਤੇ ਜਿਹੜੀ ਆਪਣੀ ਕਮਿਊਨਿਟੀ ਹੈਗੀ ਆ, ਉਹ I think ਇੱਕ ਦੂਜੇ ਦੇ ਉੱਤੇ ਉਂਗਲ ਉਠਾਉਂਦੇ ਆ। ਯੈਸ, ਉਹ ਉਹਨਾਂ ਨੇ ਤਾਂ ਆਪਣੇ ਉਹਨਾਂ ਨੇ ਤਾਂ ਬੱਚਿਆਂ ਨੇ ਤਾਂ ਆਪਣੇ ਮਾਪਿਆਂ ਨੂੰ ਨਰਸਿੰਗ ਹੋਮ ਦੇ ਵਿੱਚ ਛੱਡਤਾ, ਹਨਾ।
ਸੋ ਸਭ ਤੋਂ ਪਹਿਲਾਂ ਅਸੀਂ ਅੱਜ ਆਪਣੇ ਕਲਚਰ ਦੀ ਗੱਲ ਕਰ ਰਹੇ ਹਾਂ, ਅਸੀਂ ਆਪਣੇ ਸੱਭਿਆਚਾਰ ਦੀ ਗੱਲ ਕਰ ਰਹੇ ਹਾਂ। ਅਸੀਂ ਆਪਣੇ ਜਿਹੜਾ ਗੀਤ ਸੀਗਾ, ਉਹ ਸਾਡੇ ਸੱਭਿਆਚਾਰ ਦੇ ਨਾਲ ਜੁੜਿਆ ਸੀ, ਸਾਡੀ ਬੋਲੀ ਦੇ ਨਾਲ ਜੁੜਿਆ ਸੀ, ਸਾਡੇ ਖਿੱਤੇ ਦੇ ਨਾਲ ਵੀ ਜੁੜਿਆ ਸੀ। ਅਸੀਂ ਅੱਜ ਆਪਣੀ ਗੱਲ ਕਰ ਰਹੇ ਹਾਂ ਤਾਂ ਇਹ ਬਹੁਤ ਜ਼ਰੂਰੀ ਆ ਕਿ ਅਸੀਂ ਇਹ ਰੈਕਗਨਾਈਜ਼ ਕਰੀਏ ਕਿ ਜਿਹੜੇ ਲੋਕਾਂ ਦੀ ਧਰਤੀ ਦੇ ਉੱਤੇ ਅਸੀਂ ਬੈਠੇ ਹਾਂ, ਉਹ ਇੱਥੋਂ ਦੇ ਮੂਲ ਨਿਵਾਸੀ ਲੋਕ ਨੇ, ਫਸਟ ਨੇਸ਼ਨ ਲੋਕ ਨੇ, ਮੇਟੀ ਲੋਕ ਨੇ, ਇਨੂਇਟ ਲੋਕ ਨੇ, ਸਿੱਖ ਸਿੱਕਾ ਨੇਸ਼ਨ ਦੇ ਲੋਕ ਨੇ, ਹੋਰ ਬਹੁਤ ਸਾਰੇ ਇੰਡੀਜੀਨਸ ਲੋਕ ਨੇ ਜਿਨ੍ਹਾਂ ਦੀਆਂ ਪੈੜਾਂ ਇਸ ਧਰਤੀ ਦੇ ਉੱਤੇ ਲੱਖਾਂ ਹਜ਼ਾਰਾਂ ਸਾਲਾਂ ਤੋਂ ਇਸ ਧਰਤੀ ਦੇ ਉੱਤੇ ਉਹ ਆਪਣੀਆਂ ਪੈੜਾਂ ਦੇ ਨਾਲ ਰਹਿ ਰਹੇ ਨੇ, ਜਿਉ ਰਹੇ ਨੇ। ਉਹਨਾਂ ਦੀ ਵੀ ਸੱਭਿਆਚਾਰ ਹੈ, ਉਹਨਾਂ ਦੀ ਵੀ ਬੋਲੀ ਹੈ, ਉਹਨਾਂ ਦਾ ਵੀ ਆਪਣਾ ਇੱਕ ਖਿੱਤਾ ਹੈ। ਸੋ ਅਸੀਂ ਉਸ ਨੂੰ ਵੀ ਰੈਕਗਨਾਈਜ਼ ਕਰਦੇ ਹਾਂ। ਦੂਸਰੀ ਗੱਲ ਇਹ ਹੈ ਕਿ ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਸਿਆਲ ਆਉਣ ਵਾਲੇ ਨੇ, ਬਹੁਤ ਸਾਰੇ ਸੀਨੀਅਰ ਜਿਹੜੇ ਨੇ ਹੁਣ ਆਪਣੇ ਪਿੰਡਾਂ ਨੂੰ ਚਲੇ ਜਾਣਗੇ, ਆਪਣੇ ਵਤਨ ਚਲੇ ਜਾਣਗੇ, ਆਪਣੇ ਲੋਕਾਂ ਦੇ ਵਿੱਚ ਚਲੇ ਜਾਣਗੇ, ਪਰ ਜਿਹੜੇ ਇੱਥੇ ਰਹਿੰਦੇ ਨੇ ਉਹਨਾਂ ਦੇ ਲਈ ਇਹ ਬਹੁਤ ਜ਼ਰੂਰੀ ਹੈ ਕਿ ਵਿੰਟਰ ਸਿਆਲ ਆਉਣ ਤੋਂ ਪਹਿਲਾਂ ਪਹਿਲਾਂ ਕੋਈ ਇਹੋ ਜਿਹੇ ਪ੍ਰੋਗਰਾਮ, ਇਹੋ ਜਿਹੇ ਇਵੈਂਟ ਹੋ ਸਕਣ ਜਿਹਦੇ ਵਿੱਚ ਉਹ ਸਾਰੇ ਇਕੱਠੇ ਹੋ ਸਕਣ। ਆ ਬੀਬੀਆਂ ਦੇਖੋ ਤੁਸੀਂ ਕਿੰਨੇ ਸੋਹਣੇ ਸੋਹਣੇ ਸੂਟ ਪਾ ਕੇ ਆਈਆਂ ਨੇ, ਇਹਨਾਂ ਨੂੰ ਵੀ ਮੌਕਾ ਮਿਲ ਜਾਂਦਾ ਕਿ ਚਲੋ ਸਿਆਲ ਤੋਂ ਪਹਿਲਾਂ ਪਹਿਲਾਂ ਸੂਟ ਕੱਢ ਲਈਏ, ਹਵਾ ਲੱਗ ਜਾਵੇ ਤੇ ਇੱਥੇ ਇਕੱਠੇ ਹੋਣ ਦਾ, ਹੱਸਣ ਦਾ, ਮੈਂਟਲ ਹੈਲਥ ਦੇ ਲਈ ਬਹੁਤ ਜ਼ਰੂਰੀ ਹੈ ਇਹੋ ਜਿਹੇ ਇਵੈਂਟ ਕਰਾਉਣੇ। ਅੰਕਲ ਜੀ, ਇਹਨਾਂ ਦੀ ਪੂਰੀ ਟੀਮ ਇਹ ਦੋ ਦੋ ਮਹੀਨੇ ਪਹਿਲਾਂ ਸਾਨੂੰ ਯਾਦ ਕਰਾਉਣ ਲੱਗ ਜਾਂਦੇ ਨੇ ਕਿ ਤਿੰਨ ਨਵੰਬਰ ਨੂੰ ਪ੍ਰੋਗਰਾਮ ਹੈ, ਆਉਣਾ ਹੀ ਆਉਣਾ ਹੈ। ਉਹ ਸੱਦਾ ਘੱਟ ਲੱਗਦਾ, ਧਮਕੀ ਥੋੜੀ ਜਿਹੀ ਜ਼ਿਆਦਾ ਲੱਗਦੀ ਹੁੰਦੀ ਹੈ ਕਿ ਜੇ।
ਇਹ ਸ਼ੋਹਰਤ ਦੀ ਪੌੜੀ ਇੱਕ ਦਿਨ ਡਿੱਗ ਹੀ ਪੈਣੀ ਏ। ਇਹ ਸ਼ੋਹਰਤ ਦੀ ਪੌੜੀ ਇੱਕ ਦਿਨ ਡਿੱਗ ਹੀ ਪੈਣੀ ਏ। ਇਹ ਪੈਸੇ ਦੀ ਦੌੜ ਤਾਂ ਗੱਲਾਂ ਚੱਲਦੀ ਰਹਿਣੀ ਏ। ਇਹ ਪੈਸੇ ਦੀ ਦੌੜ ਤਾਂ ਗੱਲਾਂ ਚੱਲਦੀ ਰਹਿਣੀ ਏ। ਮੇਰੇ ਪੱਲੇ ਤੂੰ ਦੇ ਦੇ ਸਬਰ ਦਾਤਿਆ, ਸਬਰ ਦਾਤਿਆ ਦੇ ਦੇ ਸਬਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ।
ਵਿੱਚ ਦੀਵੇ ਜਗਾਉਂਦੇ ਨੇ ਲੋਕ, ਉਹੀ ਕੰਧਾਂ ਵਿੱਚ ਆਲੇ ਰਖਾਉਂਦੇ ਨੇ ਲੋਕ। ਨਾ ਸੁਰਮੇ ਦੀ ਧਾਰ, ਨਾ ਕਜਲੇ ਦੀ ਲੋੜ, ਉਹ ਅੱਖਾਂ ਵਿੱਚ ਸੁਪਨੇ ਸਜਾਉਂਦੇ ਨੇ ਲੋਕ। ਇਹੋ ਜਿਹੇ ਲੋਕ ਹੁੰਦੇ ਨੇ ਜਿਹੜੇ ਸਾਰਿਆਂ ਨੂੰ ਇਕੱਠਾ ਕਰ ਲੈਂਦੇ ਨੇ। ਆਪਾਂ ਵਾਰ-ਵਾਰ ਕਹਿੰਦੇ ਆ, ਅਸੀਂ ਉਮਰ ਦੇ ਉਸ ਪੜਾਅ ਵੱਲ ਜਾ ਰਹੇ ਹਾਂ ਜਿੱਥੇ ਸਾਨੂੰ ਇਹਨਾਂ ਇਕੱਤਰਤਾਵਾਂ ਦੀ ਲੋੜ ਹੈ। ਲੋੜ ਤਾਂ ਸਭ ਨੂੰ ਹੀ ਹੁੰਦੀ ਹੈ ਵੈਸੇ, ਵਪਾਰੀਆਂ ਨੂੰ ਵੀ, ਸਟੂਡੈਂਟਸ ਨੂੰ ਵੀ, ਸਭ ਨੂੰ ਲੋੜ ਹੈ, ਪਰ ਆਪਾਂ ਨੂੰ ਜ਼ਿਆਦਾ ਲੋੜ ਹੈ ਕਿਉਂਕਿ ਅਸੀਂ ਆਪਣੇ ਅੰਦਰ ਇਕੱਲਤਾ ਹੰਢਾ ਰਹੇ ਹਾਂ। ਜਦੋਂ ਇੱਥੇ ਇਕੱਠੇ ਹੁੰਦੇ ਆ, ਸਾਡੀਆਂ ਸੋਚਾਂ ਤਰਾਸ਼ੀਆਂ ਜਾਂਦੀਆਂ ਨੇ, ਸਾਡਾ ਆਪਾ ਤਰਾਸ਼ਿਆ ਜਾਂਦਾ ਹੈ, ਉਸਾਰਿਆ ਜਾਂਦਾ ਹੈ, ਸਵਾਰਿਆ ਜਾਂਦਾ ਹੈ, ਪਸਾਰਿਆ ਜਾਂਦਾ ਹੈ। ਆਪਾਂ ਬਹੁਤ ਕੁਝ ਲੋਕਾਂ ਤੋਂ ਸਿੱਖਦੇ ਹਾਂ ਤੇ ਸਿੱਖ ਕੇ ਜਾਣਾ ਵੀ ਚਾਹੀਦਾ। ਮੇਰੇ ਇੱਕ ਟੀਚਰ ਕਹਿੰਦੇ ਹੁੰਦੇ ਸੀ, ਬੈਠੋ ਬਾ ਅਦਬ ਹੋਕਰ, ਉਠੋ ਬਾ ਖਬਰ ਹੋਕਰ। ਆਪਾਂ ਸਾਰੇ ਸਾਰਿਆਂ ਦੇ ਸੈੱਲ ਡਾਊਨ ਹੋ ਰਹੇ ਨੇ, ਕਿਸੇ ਦੇ ਕੰਨ ਡਾਊਨ ਹੋ ਜਾਂਦੇ ਨੇ, ਕਿਸੇ ਦੀਆਂ ਅੱਖਾਂ ਡਾਊਨ ਹੋ ਜਾਂਦੀਆਂ ਨੇ। ਆਪਾਂ ਉਸ ਪੜਾਅ ਤੇ ਹਾਂ। ਹੌਲੀ ਹੌਲੀ ਕਹਿੰਦੇ ਨੇ, ਇੱਕ ਚੁਟਕਲਾ ਸੁਣਾਉਂਦੇ ਹੁੰਦੇ ਨੇ, ਇੱਕ ਬਜ਼ੁਰਗ ਦੂਜੇ ਬਜ਼ੁਰਗ ਨੂੰ ਕਹਿੰਦਾ, ਉਹ ਜੋਗਾ ਸਿਆਂ ਗੁਰਦੁਆਰਿਓਂ ਆਇਆ? ਉਹ ਕਹਿੰਦਾ, ਕਾਹਨੂੰ, ਮੈਂ ਤਾਂ ਗੁਰਦੁਆਰਿਓਂ ਆਇਆ। ਉਹ ਕਹਿੰਦਾ, ਅੱਛਾ, ਮੈਂ ਸਮਝਿਆ ਕਿਤੇ ਗੁਰਦੁਆਰਿਓਂ ਆਇਆ। ਬੋਲ, ਬੋਲਾਂ ਦੀ ਰਮਜ਼, ਬੋਲਾਂ ਦੇ ਅਰਥ ਸ਼ਾਇਦ ਆਪਣੀ ਹੋਂਦ ਗਵਾ ਲੈਂਦੇ ਨੇ।
ਠਾਣੀ ਐ ਭਗਤੀ ਜੀ ਧਿਆਨ ਲਗਾ ਕੇ ਸੁਣਨੀ ਏ ਬਾਣੀ ਐ। ਜਾਪ ਦਾ ਬਾਲ ਮੈਨੂੰ ਰਤਨਾਂ ਦੀ ਖਾਣੀ ਐ। ਯੂਸਫ ਤੋਂ ਸੋਹਣਾ ਤੇ ਚੰਦ ਮੁਖਵਾਰ ਜੀ, ਵੇਚੀ ਨਾ ਅਰਜ ਮੇਰੀ ਰੂਪ ਆਕਾਰ ਜੀ, ਵੇਚੋ ਨਾ ਅਰਜ ਪਤੀ ਜੀ। ਮੁਖ ਤੋਂ ਬੋਲ ਚੰਦਰੀਏ ਚੰਗੇ ਕੋਈ ਕੱਢ ਤੂੰ, ਛਡਾਉਣੀ ਏ ਸੱਪ ਦੇ ਮੂੰਹ ਚੋਂ ਆਈ ਹੋਈ ਡੱਡ ਤੂੰ। ਛੱਡ ਦੇ ਵਿਚਾਰ ਚੰਦਰੇ ਆਪਣੇ ਦੇ ਛੱਡ ਤੂੰ, ਪੇਸ਼ਾ ਹੈ ਖਾਨਦਾਨੀ ਇਹ ਮੇਰਾ ਵਪਾਰ ਨੀ। ਵੱਡਿਆਂ ਦੀ ਮੁਸ਼ਕਲ ਮੈਨੂੰ ਛੱਡਣੀ ਹੈ ਕਾਰ ਨੀ, ਵੱਡਿਆਂ ਦੀ ਮੁਸ਼ਕਲ ਮੈਨੂੰ।
ਗੋਰੀਏ, ਨੀ ਸੱਦੀ ਉੱਤੇ ਆ ਜਾ ਗੋਰੀਏ, ਜਿੰਦ ਮੇਰੀਏ।
ਜਿੱਥੇ ਤੇਰੇ ਹਾਸਿਆਂ ਦੀ ਮਹਿਕ ਜਾਵੇ ਡੋਲ ਓਏ, ਮਹਿਕਾਂ ਦੇਣ ਲੱਗ ਜਾਣ ਕਾਗਜ਼ਾਂ ਦੇ ਫੁੱਲ ਓਏ। ਹੋ ਜਿੱਥੇ ਤੇਰੇ ਹਾਸਿਆਂ ਦੀ ਮਹਿਕ ਜਾਵੇ ਡੋਲ ਓਏ, ਮਹਿਕਾਂ ਦੇਣ ਲੱਗ ਜਾਣ ਕਾਗਜ਼ਾਂ ਦੇ ਫੁੱਲ ਓਏ। ਤੈਨੂੰ ਤੱਕੀਏ ਤਾਂ, ਤੈਨੂੰ ਤੱਕੀਏ ਤਾਂ ਗਮ ਸਾਤੋਂ ਦੂਰ ਨੱਸਦਾ, ਤੈਨੂੰ ਤੱਕੀਏ ਤਾਂ ਗਮ ਸਾਤੋਂ ਦੂਰ ਨੱਸਦਾ। ਜੀਣ ਜੋਗਿਆ ਰਹੇ ਤੂੰ ਸ਼ਾਲਾ ਸਦਾ ਹੱਸਦਾ। ਹੋ ਜੀਣ ਜੋਗਿਆ ਰਹੇ ਤੂੰ ਸ਼ਾਲਾ ਸਦਾ ਹੱਸਦਾ। ਸਾਡਾ ਤੇਰੇ ਨਾਲ ਸੋਹਣਿਆ ਜਹਾਨ ਵਸਦਾ, ਸਾਡਾ ਤੇਰੇ ਨਾਲ ਸੋਹਣਿਆ ਜਹਾਨ ਵਸਦਾ। ਮੁੱਦਤਾਂ ਤੋਂ ਦਿਲ ਸਾਡਾ ਤੇਰਾ ਹੀ ਦੀਵਾਨਾ ਏ, ਤੂੰ ਨਜ਼ਰ ਹੀ ਨਾ ਆਵੇ ਲੱਗੇ ਦੁਨੀਆ ਵੀਰਾਨਾ ਏ। ਹੋ ਮੁੱਦਤਾਂ ਤੋਂ ਦਿਲ ਸਾਡਾ ਤੇਰਾ ਹੀ ਦੀਵਾਨਾ ਏ, ਤੂੰ ਨਜ਼ਰ ਹੀ ਨਾ ਆਵੇ ਲੱਗੇ ਦੁਨੀਆ ਵੀਰਾਨਾ ਏ।
ਗੁਰੂ ਨਾਨਕ ਆਇਆ, ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ। ਸਾਰੇ ਬੋਲੋ, ਗੁਰੂ ਨਾਨਕ ਆਇਆ, ਗੁਰੂ ਨਾਨਕ ਆਇਆ, ਗੁਰੂ ਨਾਨਕ ਆਇਆ, ਗੁਰੂ ਨਾਨਕ ਆਇਆ।
ਇਨਫੋਰਮੇਸ਼ਨ ਸ਼ੇਅਰ ਕਰਨਾ ਤੇ ਜੇ ਕਿਸੇ ਨੂੰ ਕੋਈ ਕੁਐਸਚਨ ਹੈਗਾ ਤੇ ਮੈਨੂੰ ਪਲੀਜ਼ ਪੁੱਛ।
ਹਾਂਜੀ, ਹਾਂ, ਨਹੀਂ ਸਿਮੇ, ਮੇਰਾ ਇੱਕ ਕੁਐਸਚਨ ਹੈ।
ਹਾਂਜੀ।
ਵੀ ਫਰਜ਼ ਕਰੋ ਸਾਡੀ ਆਮਦਨੀ ਹੁਣ ਬਾਰਾਂ ਸੌ ਤੇਰਾਂ ਸੌ ਸਾਡੀ ਪੈਨਸ਼ਨ ਤੇ ਉੱਥੇ ਖਰਚਾ ਦੋ ਹਜ਼ਾਰ ਹੈ, ਤੇ ਫਿਰ ਉਹ ਸਾਡੇ ਬੱਚੇ ਦੇਣਗੇ ਬਾਕੀ ਦਾ?
ਹਾਂਜੀ। ਹਾਂਜੀ। ਨਹੀਂ ਨਹੀਂ, ਬੱਚੇ ਨਹੀਂ ਦੇਣਗੇ। ਉਹ ਜਿਹੜਾ ਹੈਗਾ ਵਾ ਕੁਛ ਜਿਹੜੀ ਤੁਹਾਡੀ ਇਨਫੋਰਮੇਸ਼ਨ, ਹਾਂਜੀ, ਜਿਹੜੀ ਸਮ ਆਫ the amount ਜਿਹੜੀ ਹੈਗੀ ਆ, ਉਹ ਅਲਬਰਟਾ ਹੈਲਥ ਸਰਵਿਸਿਜ਼ ਤੁਹਾਨੂੰ ਦਊਗੀ।
ਠੀਕ।
ਹਾਂਜੀ, ਯਾ, ਪਰ ਹਾਂਜੀ, ਕਈ ਹੈਗੇ ਆ ਜਿਹੜੇ ਕਿ ਮੇਬੀ ਤੁਹਾਨੂੰ ਜਿਵੇਂ ਦੋ ਦੋ ਤਿੰਨ ਸੌ ਡਾਲਰ ਸ਼ਾਇਦ ਤੁਹਾਨੂੰ ਤੁਹਾਡੀ ਫੈਮਿਲੀ ਨੂੰ ਦੇਣਾ ਪਵੇ, ਪਰ ਯੈਸ, ਜਿਹੜੀ ਅਲਬਰਟਾ ਹੈਲਥ ਸਰਵਿਸ ਹੈਗੀ ਆ, ਉਹ ਵੀ ਤੁਹਾਨੂੰ ਸ਼ੇਅਰ ਕਰਦੀ ਹੈ ਪੈਸੇ ਦੇਣੀ। ਯੈਸ।
ਹੋਰ ਭੈਣ ਜੀ, ਕੋਈ ਕੁਐਸਚਨ ਆ ਤਾਂ ਪੁੱਛੋ ਜ਼ਰੂਰ।
ਨਹੀਂ, ਆਹੀ ਸੁਣਿਆ ਸੀਗਾ ਅਸੀਂ ਵੀ ਵੀ ਸਾਰੀ ਪੈਨਸ਼ਨ ਉੱਧਰ ਚਲੀ ਜਾਂਦੀ ਹੈ, ਵੀ ਸਾਰੇ ਜਾਣੇ ਤਾਂਹੀਓ ਡਰਦੇ ਰਹਿੰਦੇ ਆ, ਵੀ ਕਹਿੰਦੇ ਪੈਨਸ਼ਨ ਚਲੀ ਜਾਂਦੀ, ਬਾਕੀ ਦਾ ਵੀ ਹੋਰ ਵੀ ਬੱਚਿਆਂ ਨੂੰ ਵੀ ਐਕਸਟਰਾ ਦੇਣੇ ਪੈਂਦੇ ਪੈਸੇ ਉੱਧਰ।
ਹਾਂਜੀ ਆਂਟੀ, ਪੈਨਸ਼ਨ ਤਾਂ ਜਾਂਦੀ ਹੈ, ਕਿਉਂਕਿ ਹੁਣ ਦੇਖੋ ਉਹ ਜਿਹੜੀ
ਪੈਨਸ਼ਨ ਤੋਂ ਕਰਾਉਣਾ ਕੀ ਹੈ ਫਿਰ?
ਨਹੀਂ, ਉਹ ਕੁਛ ਨਹੀਂ ਮੈਂ ਤਾਂ।
ਹੈਗੀ ਆ ਯਾ ਕਿਉਂਕਿ ਇਸ ਇਸੇ ਕਰਕੇ ਕਹਿੰਦੇ ਆ ਕਿ ਤੁਸੀਂ ਆਪਦਾ ਬਚਾ ਕੇ ਰੱਖੋ, ਹਨਾ।
ਹਾਂ, ਰੋਟੀ ਤਾਂ ਉੱਥੇ ਮਿਲੂ।
ਆਪਾਂ ਕਹਿੰਦੇ ਆ ਆਪਾਂ ਬੱਚਿਆਂ ਨੂੰ ਦੇ ਦਈਏ ਜੇ, ਹਨਾ, ਨਹੀਂ, ਤੁਸੀਂ ਹੁਣ ਤੁਹਾਨੂੰ ਗਵਰਨਮੈਂਟ ਕਾਹਦੇ ਵਾਸਤੇ ਦਿੰਦੀ ਹੈ? ਤੁਹਾਡੇ ਤੁਹਾਡੇ ਵਾਸਤੇ ਦਿੰਦੀ ਹੈ, ਹਨਾ। ਨਾ ਕਿ ਆਪਾਂ ਕਹੀਏ you know what, ਆਪਾਂ ਉਹਨੂੰ ਵੀ ਪੰਜ ਹਜ਼ਾਰ ਦੇ ਦਈਏ, ਆਪਾਂ ਉਹਨੂੰ ਵੀ ਇੰਨਾ ਦੇ ਦਈਏ। ਨੋ, ਤੁਸੀਂ ਆਪਦੇ ਆਪ ਬਚਾ ਕੇ ਦੱਸੋ, ਕਿਉਂਕਿ ਹੁਣ ਜਿਹੜਾ ਅਲਬਰਟਾ ਜਿਹੜੀਆਂ ਉਹ ਸੰਸਥਾਵਾਂ ਹੈਗੀਆਂ, ਉਹਨਾਂ ਨੇ ਵੀ ਗਾਂਹ ਖਰਚੇ ਦੇਣੇ ਆ, ਉਹਨਾਂ ਨੇ ਵੀ ਗਾਂਹ ਜਿਹੜੇ ਹੁਣ ਸਾਡੇ ਵਰਗੇ EMPLOYEE ਉੱਥੇ ਕੰਮ ਕਰਦੇ ਹੈਗੇ, ਸਾਨੂੰ ਵੀ ਪੇ ਚੈੱਕ ਚਾਹੀਦਾ, ਰਾਈਟ?
Thank you, thank you.
ਕੇ ਤੇਰੇ ਕੱਤਣੇ ਨੂੰ ਵੇੜਾ, ਆ ਜਾਓ, ਆ ਜਾਓ। ਚੱਲਿਆ ਨੌਕਰੀ ਪਿੱਛੇ ਵਸੂਗਾ ਕਿਹੜਾ।